ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨੋਜ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਬਸਪਾ ਅੰਬੇਦਕਰ ਪਾਰਟੀ।
ਅੱਜ ਕਿਸ ਸੰਬੰਧ ਵਿੱਚ ਰੈਲੀ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਜੋ ਮੰਗ ਪੱਤਰ ਡੀਸੀ ਸਾਹਿਬ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਰਾਹੀਂ ਭੇਜ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਲਗਭਗ ਇੱਕ ਸਾਲ ਤੋਂ ਬੀਐਸਪੀ ਅੰਬੇਡਕਰ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਸੀ ਵਿਧਾਨ ਸਭਾ ਵਾਈਜ਼, ਕਿ ਜਿਹੜਾ ਸੁਪਰੀਮ ਕੋਰਟ ਨੇ ਇੱਕ ਅਗਸਤ ਨੂੰ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਸੀ ਕਿ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਅਲੱਗ ਤੋਂ ਮਿਲਣਾ ਚਾਹੀਦਾ, ਤੇ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਹਰ ਸਟੇਟ ਦੀ ਸਰਕਾਰ ਨੂੰ ਲਾਗੂ ਕਰੂਗੀ। ਪਰ ਲਗਭਗ ਅੱਜ ਇੱਕ ਸਾਲ ਹੋ ਗਿਆ, ਭਗਵੰਤ ਮਾਨ ਜੀ ਦੇ ਕੰਨ ਤੇ ਜੂੰ ਨਹੀਂ ਸਰਕੀ, ਕਿਉਂਕਿ ਇਹੀ ਗਰੀਬਾਂ ਦੀਆਂ ਵੋਟਾਂ ਲੈ ਕੇ ਭਗਵੰਤ ਮਾਨ ਜੀ ਨੇ ਬਾਨਵੇਂ ਐਮਐਲਏ ਪੰਜਾਬ ਦੇ ਵਿੱਚੋਂ ਜਿਤਾਏ ਸੀ, ਜਿਨ੍ਹਾਂ ਨੂੰ ਅੱਜ ਇਹ ਪੰਜਾਬ ਦੀ ਸਰਕਾਰ ਭੁੱਲ ਚੁੱਕੀ ਹੈ।
ਕੀ ਕਾਰਨ ਕੀ ਹੈ ਜਿਹੜਾ ਨਹੀਂ ਲਾਗੂ ਕਰ ਰਹੇ?
ਦੇਖੋ, ਸਰਕਾਰ ਨੂੰ ਇਹ ਗੱਲ ਦਾ ਪਤਾ ਕਿ ਜੇ ਸਾਢੇ ਬਾਰਾਂ ਪਰਸੈਂਟ ਲਾਗੂ ਹੋ ਜਾਂਦਾ, ਇਹਨਾਂ ਦੇ ਬੱਚੇ ਪੜ੍ਹ ਜਾਂਦੇ ਆ, ਇਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲ ਜਾਂਦਾ ਵਾ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਰੀਬ ਸਮਾਜ ਜਿਹੜਾ, ਇਹ ਲਤਾੜਿਆ ਹੋਇਆ ਸਮਾਜ ਜਿਹੜਾ, ਇਹ ਗਾਂਹ ਲੀਕ ਤੇ ਚੱਲੂਗਾ, ਜਿਹਨਾਂ ਇਹਨਾਂ ਦੀ ਦੁਬਾਰਾ ਸਰਕਾਰ ਬਣਨ ਦੀ ਉਮੀਦ ਨਹੀਂ ਇਹਨਾਂ ਨੂੰ ਲੱਗਦੀ। ਜਿਸ ਕਰਕੇ ਗਰੀਬਾਂ ਦੇ ਨਿਆਣੇ ਇਹ ਚਾਹੁੰਦੇ ਗੰਦਗੀ ਦਾ ਟੋਕਰਾ ਜਿਹੜਾ ਇਹਨਾਂ ਦੇ ਸਿਰ ਦੇ ਉੱਤੇ ਜੋ ਆਜ਼ਾਦੀ ਦੇ ਅਠੱਤਰ ਸਾਲ ਦਾ ਲੱਗ ਚੜ੍ਹਿਆ ਪਿਆ, ਉਹ ਤਾਂ ਕਿ ਚੜ੍ਹਦਾ ਹੀ ਜਾਵੇ ਗਾਂਹ ਵੀ।
ਹੁਣ ਤੁਹਾਡੇ ਵੱਲੋਂ ਮੰਗ ਪੱਤਰ ਦੇ ਦਿੱਤਾ ਗਿਆ ਹੈ?
ਨਹੀਂ, ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਰਹੇ ਆ, ਕਹਿ ਰਹੇ ਆ ਕਿ ਡੀਸੀ ਸਾਹਿਬ ਆ ਰਹੇ ਆ। ਤੇ ਮੈਂ ਤੇ ਇਹੀ ਪੰਜਾਬ ਦੀ ਸਰਕਾਰ ਨੂੰ ਕਹੂੰਗਾ ਕਿ ਜੇ ਜਲਦ ਤੁਸੀਂ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ 'ਚ ਬਸਪਾ ਅੰਬੇਡਕਰ ਵੱਡਾ ਸੰਘਰਸ਼ ਲਿਖੇਗੀ, ਜਿਹਦੀ ਜਿਹਦੀ ਕਿ ਸਾਰੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਦੀ ਹੋਊਗੀ। ਤੇ ਜੇ ਫਿਰ ਵੀ ਸਰਕਾਰ ਆਨਾਕਾਨੀ ਕਰਦੀ ਤੇ ਗਰੀਬਾਂ ਨੂੰ ਲਾਮਬੰਦ ਹੋ ਕੇ ਪਿੰਡ ਪਿੰਡ ਜਾ ਕੇ, ਮੁਹੱਲਾ ਪੱਧਰ ਤੇ ਜਾ ਕੇ ਦੋ ਹਜ਼ਾਰ ਸਤਾਈ 'ਚ ਆਪਣੀ ਸਰਕਾਰ ਬਣਾ ਕੇ ਤਾਂ ਕਿ ਇਸ ਜਿਹੜੇ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਵਾ ਸਕੇ।